ਦੀਏ ਨਹਸ ਸਹਜ ਸੁਪਾਏ ਦਰਸਨ ਪਰਸਿਐ ਗੁਰੂ ਕੇ ਜਨਮ ਮਰਨ ਦੁਖ ਹੋਵੈ ਸਿਫਤਖਸਾਮਨੀ ਦੂਰ ਅਰਸ ਹਉ ਕਰਸ ਹਾ ਤੁਦ ਰਿਠੇ ਸਚੇ ਪਾਤ ਸਹਾ ਮਲ ਜਨ ਜਨ ਮਲੇ ਕਟਿ ਸਜਣ ਸਚਾ ਪਾਤ ਸਹਾ ਸਿਰ ਸਾਹਾਂਦੈ ਜਿਸ ਪਾਸ ਬਹਿਠਿਆ ਸੋਹੀ ਐ ਸਵਨਾ ਦਾ ਵੇਸਾ ਸਜਣ ਸੱਚਾ ਪਾਤਸਾਹ ਸਿਰਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾੰਦਾ ਵੇਸਾ ਤਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਸਲੋਕ ਮਹਲਾ ਚੌਥਾ ਅੰਤਰ ਅਗਿਆਨ ਭਈ ਮਤ ਮਦਮਾ ਸਤ ਗੁਰ ਕੀ ਪ੍ਰਤੀਤ ਨਾਹੀ ਅੰਦਰ ਕਾਪਟ ਸਭ ਕਪਟੋ ਕਰ ਜਾਣ ਕਪੜੇ ਖਪ ਖਪਾਹੀ ਅੰਤਰ ਅਗਿਆਨ ਭਈ ਮਤ ਮਦਮ ਸਤ ਗੁਰ ਕੀ ਪ੍ਰਤੀਤ ਨਾਹੀ ਅੰਦਰ ਕਾਪਟੋ ਸਭ ਕਾਪਟੋ ਕਰ ਜਾਣ ਕਾਪਟੇ ਖਪ ਖਪਾਹੀ ਸਤ ਗੁਰ ਕਾ ਪਾਣਾ ਜੇਤਨ ਆਵੇ ਆਪਣਾ ਸੋਇ ਫਿਰਾਹੀ ਕਿਰਪਾ ਕਰੇ ਜੇ ਆਪਣੀ ਤਾ ਨਾਨਕ ਸ਼ਬਦ ਸਮਾਹੀ ਮਹਲਾ 4 ਮਨਮੁਖ ਮਾਇਆ ਮੋਹਿ ਬਿਆਪੇ ਦੂਜੇ ਭਾਏ ਮਨਵਾ ਤੇਰਾ ਨਾਹੀ ਆਂ ਦਿਨ ਜਲਤ ਰਹੇ ਦਿਨ ਰਾਤੀ ਹੋ ਮਖਪਖ ਭਾਏ ਅੰਤਰ ਲੋਬ ਮਹਾ ਗੋਬਾਰ ਤੇਨੇ ਕ ਨਿਕਟ ਨਾ ਕੋਈ ਜਾਹੇ ਓਏ ਆਪ ਦੁਖੀ ਸੁਖ ਕਬ ਹੋ ਨਾ ਪਾਵ ਜਨਮ ਮਰਹ ਮਰ ਜਾਹੇ ਨਾਨਕ ਬਖਸ਼ ਲੈ ਪ੍ਰਭ ਸਾਚਾ ਜੇ ਗੁਰ ਚਰਣੀ ਚਿਤ ਲਾਹੇ ਪਾੜੇ ਸੰਤ ਭਗਤ ਪਰਵਾਨ यो प्रवोपाया सेब च खणजन्त जिन्नी अमृत नाम निदाना ਭੋਜਨ ਖਾਇਆ ਸੰਤ ਜਨਾ ਕੀ ਤੂਰ ਮਸਤ ਕਲਾਇਆ ਨਾ पै पुनीता हर तीरथनाया शांतजना की मस्तलाया ਨਾਨਕ ਭਏ ਪੁਨੀਤਾ ਹਰ ਤੀਰਥ ਨਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਚੌਥਾ ਅੰਤਰ ਅਗਿਆਨ ਪਈ ਮਤ ਮਦਮਾ ਸਤ ਗੁਰ ਕੀ ਪ੍ਰਤੀਤ ਨਾਹੀ ਅੰਦਰ ਕਾਪਟ ਸਭ ਕਪਟੋ ਕਰ ਜਾਣੈ ਕਪਟੇ ਖਪ ਹੈ ਖਪਾਹੀ ਰਾਗ ਸੋਠ ਦੀ ਵਾਰ ਪੌੜੀ 26ੀ ਸਲੋਕਾ ਨਾਲ